ਬਠਿੰਡਾ ਦੇ ਇੱਕ ਪਿੰਡ ਮੋੜ ਕਲਾਂ ਦੇ ਵਿੱਚ ਸ਼ਰੇਆਮ ਚਿੱਟਾ ਵਿਕਦਾ ਹੈ। ਪਿੰਡ ਦੇ ਲੋਕ ਨਾਰਾਜ਼ ਹੁੰਦੇ ਨੇ, ਉਹਨਾਂ ਨੇ ਲਿਖ ਦਿੱਤਾ ਜਾਂਦਾ ਹੈ ਕੰਧ ਦੇ ਉੱਤੇ ਕਿ ਇੱਥੇ ਚਿੱਟਾ ਮਿਲਦਾ ਹੈ, ਪਰ ਪੁਲਿਸ ਬੜੀ ਨਾਰਾਜ਼ ਹੁੰਦੀ ਹੈ। ਪੁਲਿਸ ਉਹ ਲਿਖੇ ਹੋਏ ਨੂੰ ਮਿਟਾ ਦਿੰਦੀ ਹੈ, ਜਿਹਦੇ ਕਰਕੇ ਹਾਈ ਕੋਰਟ ਸੋ ਮੋਟੋ ਲੈ ਲੈਂਦਾ ਹੈ। ਪੂਰੀ ਖਬਰ ਕੀ ਹੈ, ਮੇਰੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਪੁਲਿਸ ਦੀ ਇਹ ਕਾਰਵਾਈ, ਪੁਲਿਸ ਦਾ ਕੰਮ ਹੁੰਦਾ ਹੈ ਚਿੱਟੇ ਨੂੰ ਕੰਟਰੋਲ ਕਰਨਾ, ਨਸ਼ੇ ਨੂੰ ਕੰਟਰੋਲ ਕਰਨਾ, ਪਰ ਪੁਲਿਸ ਦਾ ਕੰਮ ਕੀ ਲਿਖੇ ਹੋਏ ਨੂੰ ਮਿਟਾਉਣ ਪੁਲਿਸ ਦਾ ਕੰਮ ਹੈ ਜੀ?
ਦੇਖੋ, ਸਭ ਤੋਂ ਵੱਡੀ ਗੱਲ ਕਿ ਅਸਲ ਦੇ ਵਿੱਚ ਚਿੱਟੇ ਦਾ ਨਸ਼ਾ ਹੋਵੇ ਜਾਂ ਕੋਈ ਹੋਰ ਨਸ਼ਾ ਹੋਵੇ, ਇਹਦੇ ਨਾਲ ਲਗਾਤਾਰ ਸਰਕਾਰਾਂ ਦੀ ਬਦਨਾਮੀ ਹੋ ਰਹੀ ਹੈ, ਪੁਲਿਸ ਦੀ ਬਦਨਾਮੀ ਹੋ ਰਹੀ ਹੈ ਅਤੇ ਲੋਕ ਜਿਹੜੇ ਨੇ ਕਾਫੀ ਖਫਾ ਨੇ, ਕਿਉਂਕਿ ਨਸ਼ੇ ਕਰਕੇ ਬਹੁਤ ਸਾਰੀ ਜਿਹੜੀ ਜਵਾਨੀ ਆ ਉਹ ਦਲਦਲ ਵਿੱਚ ਫਸੀ ਹੋਈ ਆ ਅਤੇ ਕਈਆਂ ਦੇ ਘਰ ਉਜੜ ਵੀ ਗਏ ਨੇ। ਹੁਣ ਸਭ ਤੋਂ ਵੱਡੀ ਗੱਲ ਕਿ ਇੱਕ ਖਬਰ ਸੀ, ਬਠਿੰਡਾ ਦਾ ਪਿੰਡ ਆ ਮੌੜ ਕਲਾਂ। ਮੌੜ ਕਲਾਂ ਦੇ ਵਿੱਚ ਇੱਕ ਦੀਵਾਰ 'ਤੇ ਲਿਖਿਆ ਸੀ ਕਿ ਚਿੱਟਾ ਇੱਥੇ ਸ਼ਰੇਆਮ ਵਿਕਦਾ ਵਾ, ਮਤਲਬ ਇੱਥੇ ਖੁੱਲ੍ਹੇਆਮ ਚਿੱਟਾ ਵਿਕਦਾ। ਇਹ ਖਬਰਾਂ ਨਸ਼ਰ ਹੋਈਆਂ ਅਤੇ ਫਿਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਹਦਾ ਖੁਦ ਨੋਟਿਸ ਲੈ ਕੇ ਸੂਬਾ ਸਰਕਾਰ ਤੋਂ ਇੱਕ ਵਿਸਤਾਰ ਪੂਰਵਕ ਰਿਪੋਰਟ ਮੰਗ ਲਈ ਹੈ, ਤਲਬ ਕਰ ਲਿਆ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਜਿਹੜੇ ਚਿੱਟੇ ਦੀ ਵਿਕਰੀ ਦੇ ਮਾਮਲੇ 'ਚ ਇਹ ਸਾਨੂੰ ਇੱਕ ਵਿਸਤਾਰਤ ਹਲਫਨਾਮਾ ਪੇਸ਼ ਕੀਤਾ ਜਾਵੇ। ਇਹ ਖੁਦ ਜਿਹੜਾ ਨੋਟਿਸ ਹੈ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸ਼ੀਲ ਨਾਗੂ ਦੀ ਪ੍ਰਧਾਨਗੀ ਵਾਲੇ ਬੈਂਚ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ। ਨਿਰਦੇਸ਼ ਦਿੱਤਾ ਕਿ ਸੂਬਾ ਸਰਕਾਰ ਇਹ ਸਪਸ਼ਟ ਕਰੇ ਕਿ ਪਿੰਡ 'ਚ ਨਸ਼ੀਲੇ ਪਦਾਰਥਾਂ ਦੀ ਵਿਕਰੀ ਰੋਕਣ ਲਈ ਹੁਣ ਤੱਕ ਕੀ ਪੁਖਤਾ ਕਦਮ ਚੁੱਕੇ ਹਨ। ਕੋਰਟ ਨੇ ਇਹ ਵੀ ਕਿਹਾ ਕਿ ਸਰਕਾਰ ਹਲਫਨਾਮੇ ਵਿੱਚ ਇਹ ਵੀ ਦੱਸੇ ਕਿ ਇਸ ਘਟਨਾ ਸੰਬੰਧੀ ਤਤਕਾਲ ਕੀ ਕਾਰਵਾਈ ਕੀਤੀ ਗਈ ਹੈ, ਪੁਲਿਸਿੰਗ ਨੂੰ ਅਸਰਦਾਰ ਬਣਾਉਣ ਲਈ ਕੀ ਉਪਾਅ ਲਾਗੂ ਕੀਤੇ ਗਏ ਨੇ ਜਾਂ ਕੀਤੇ ਜਾ ਰਹੇ ਨੇ ਤੇ ਭਵਿੱਖ ਵਿੱਚ ਅਜਿਹੇ ਹਾਲਾਤ ਦੁਬਾਰਾ ਨਾ ਬਣਨ ਇਸ ਲਈ ਕੀ ਤੰਤਰ ਵਿਕਸਿਤ ਕੀਤਾ ਗਿਆ। ਇਹ ਮਾਮਲਾ ਉਸ ਸਮੇਂ ਸਾਹਮਣੇ ਆਇਆ ਜਦ ਬਠਿੰਡਾ ਜ਼ਿਲ੍ਹੇ ਦੇ ਪਿੰਡ ਮੌੜ ਕਲਾਂ ਦੇ ਲੋਕਾਂ ਨੇ ਨਸ਼ੇ ਦੀ ਸ਼ਰੇਆਮ ਵਿਕਰੀ ਤੋਂ ਪਰੇਸ਼ਾਨ ਹੋ ਕੇ ਕੰਧਾਂ ਉੱਤੇ ਚਿੱਟਾ ਇੱਧਰ ਵਿਕਦਾ ਲਿਖ ਦਿੱਤਾ। ਲੋਕਾਂ ਦਾ ਕਹਿਣਾ ਸੀ ਕਿ ਨਸ਼ੇ ਦੀ ਸ਼ਰੇਆਮ ਵਿਕਰੀ ਕਾਰਨ ਉਹ ਬਹੁਤ ਪਰੇਸ਼ਾਨ ਹੈ, ਇਸ ਕਾਰਨ ਉਹਨਾਂ ਨੂੰ ਇਹ ਕਦਮ ਚੁੱਕਣਾ ਪਿਆ। ਉਹਨਾਂ ਦੱਸਿਆ ਕਿ ਇੱਥੇ ਨਸ਼ਾ ਤਸਕਰਾਂ ਦੇ ਹੌਸਲੇ ਬੁਲੰਦ ਹਨ ਤੇ ਉਹ ਪੁਲਿਸ ਦੀ ਪਕੜ ਤੋਂ ਦੂਰ ਹਨ। ਹਾਲਾਤ ਇੰਨੇ ਵਿਗੜ ਚੁੱਕੇ ਹਨ ਕਿ ਆਸ਼ਾਪੱਤੀ ਖੇਤਰ 'ਚ ਇੱਕ ਨੌਜਵਾਨ ਦੀ ਨਸ਼ੇ ਨਾਲ ਮੌਤ ਤੋਂ ਬਾਅਦ ਵੀ ਲੋਕਾਂ ਦਾ ਜਿਹੜਾ ਧੀਰਜ ਆ ਉਹ ਜਵਾਬ ਦੇ ਗਿਆ ਸੀ। ਪੁਲਿਸ ਨੇ ਇਸ ਮਾਮਲੇ 'ਚ ਹੁਣ ਤੱਕ ਪੁਖਤਾ ਕਦਮ ਨਹੀਂ ਚੁੱਕੇ। ਇਸ ਘਟਨਾ ਨੇ ਲੋਕਾਂ ਦੇ ਗੁੱਸੇ ਨੂੰ ਹੋਰ ਵਧਾ ਦਿੱਤਾ। ਸਮਾਜਿਕ ਸੰਗਠਨਾਂ ਨੇ ਵੀ ਪ੍ਰਸ਼ਾਸਨ ਤੋਂ ਕਾਰਵਾਈ ਤੇਜ਼ੀ ਨਾਲ ਕਰਨ ਦੀ ਮੰਗ ਕੀਤੀ ਸੀ ਕਿ ਇਹ ਕਾਰਵਾਈ ਕੀਤੀ ਜਾਵੇ, ਲੇਕਿਨ ਪੁਲਿਸ ਜਿਹੜੀ ਹੈ ਕਾਰਵਾਈ ਨਹੀਂ ਕਰ ਪਾਈ। ਉਧਰ ਕੋਰਟ ਨੇ ਕਿਹਾ ਕਿ ਜੇ ਪਿੰਡਾਂ ਦੀਆਂ ਕੰਧਾਂ 'ਤੇ ਅਜਿਹਾ ਕੁਝ ਲਿਖਿਆ ਵਾ ਤੇ ਲਾਜ਼ਮੀ ਤੌਰ 'ਤੇ ਜਿਹੜੇ ਹਾਲਾਤ ਨੇ ਇਹ ਬਹੁਤ ਹੀ ਤਰਸਯੋਗ ਹੈ, ਜਿਸ ਕਰਕੇ ਹਾਈ ਕੋਰਟ ਵੱਲੋਂ ਇਹ ਨੋਟਿਸ ਲਿਆ ਗਿਆ। ਹਾਈ ਕੋਰਟ ਨੇ ਵੀ ਮਹਿਸੂਸ ਕੀਤਾ ਵਾ ਕਿ ਇਸ ਤਰ੍ਹਾਂ ਦੇ ਸੁਨੇਹੇ ਲਿਖੇ ਜਾ ਰਹੇ ਨੇ ਕਿ ਚਿੱਟਾ ਇੱਧਰ ਵਿਕਦਾ ਹੈਗਾ, ਤਾਂ ਇਹ ਬਹੁਤ ਹੀ ਗੱਲ ਸੰਕੇਤ ਹੈ ਔਰ ਜ਼ਮੀਨੀ ਪੱਧਰ 'ਤੇ ਹਾਲਾਤ ਕਿੰਨੇ ਗੰਭੀਰ ਹਨ ਇਸ ਗੱਲ ਤੋਂ ਸਪਸ਼ਟ ਹੋ ਜਾਂਦਾ। ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਰਕਾਰ ਨੂੰ ਇੱਕ ਵਿਸਤਾਰਪੂਰਵਕ ਰਿਪੋਰਟ ਪੇਸ਼ ਕਰਨ ਦੇ ਵੀ ਹੁਕਮ ਦਿੱਤੇ ਨੇ, ਜਿਸ ਵਿੱਚ ਬਠਿੰਡਾ ਸਮੇਤ ਪੂਰੇ ਮਾਲਵਾ ਖੇਤਰ 'ਚ ਚੱਲ ਰਹੀ ਪੁਲਿਸ ਦੀ ਕਾਰਵਾਈ, ਨਸ਼ੇ ਦੀ ਪੂਰਤੀ ਰੋਕਣ ਦੀ ਕੋਸ਼ਿਸ਼ ਤੇ ਪਿਛਲੇ ਦਿਨਾਂ ਦੇ ਮਾਮਲਿਆਂ ਦਾ ਵੇਰਵਾ ਵੀ ਸ਼ਾਮਲ, ਉਹ ਵੀ ਰਿਪੋਰਟ ਦੇ ਵਿੱਚ ਮੰਗ ਲਿਆ। ਪੁਲਿਸ ਨੇ ਵੀ ਮਾਮਲੇ ਦਾ ਨੋਟਿਸ ਲੈਂਦਿਆਂ ਤੁਰੰਤ ਕੰਧਾਂ ਤੋਂ ਇਹਨਾਂ ਸੰਦੇਸ਼ਾਂ ਨੂੰ ਹਟਾਉਣ ਦੀ ਮੁਹਿੰਮ ਸ਼ੁਰੂ ਕਰ ਦਿੱਤੀ ਸੀ ਤੇ ਨਸ਼ਾ ਤਸਕਰੀ ਦੇ ਸੰਭਾਵਿਤ ਟਿਕਾਣਿਆਂ 'ਤੇ ਛਾਪੇਮਾਰੀ ਦੀ ਵੀ ਹੁਣ ਤੇਜ਼ ਗੱਲ ਆ ਰਹੀ ਹੈ, ਜਦੋਂ ਹਾਈ ਕੋਰਟ ਨੇ ਸਖਤੀ ਨਾਲ ਸਰਕਾਰ ਨੂੰ ਨੋਟਿਸ ਕੱਢਿਆ। ਉਧਰ ਅਧਿਕਾਰੀਆਂ ਦਾ ਕਹਿਣਾ ਕਿ ਮੌੜ ਕਲਾਂ 'ਚ ਨਿਗਰਾਨੀ ਵਧਾਈ ਗਈ ਹੈ, ਨਸ਼ਾ ਤਸਕਰਾਂ ਦੀ ਪਛਾਣ ਲਈ ਵਿਸ਼ੇਸ਼ ਟੀਮਾਂ ਦਾ ਵੀ ਗਠਨ ਕਰ ਦਿੱਤਾ ਗਿਆ। ਜ਼ਿਕਰਯੋਗ ਹੈ, ਜਦੋਂ ਪੁਲਿਸ ਮੁਲਾਜ਼ਮ ਕਾਲੇ ਰੰਗ ਨਾਲ ਲਿਖੇ ਚਿੱਟਾ ਇੱਧਰ ਵਿਕਦਾ ਨੂੰ ਮਿਟਾ ਰਹੇ ਸਨ, ਪਿੰਡ ਵਾਸੀਆਂ ਨੇ ਇਸ ਦਾ ਡਟਵਾਂ ਵਿਰੋਧ ਕੀਤਾ ਸੀ ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਖਿਲਾਫ ਵੀ ਲੋਕਾਂ ਨੇ ਗੁੱਸੇ ਵਿੱਚ ਆ ਕੇ ਨਾਅਰੇਬਾਜ਼ੀ ਕੀਤੀ ਸੀ। ਲੋਕਾਂ ਦੇ ਵਿਰੋਧ ਨੂੰ ਦੇਖਦਿਆਂ ਪੁਲਿਸ ਮੁਲਾਜ਼ਮਾਂ ਨੂੰ ਬਿਨਾਂ ਹੀ ਮਿਟਾਏ ਉੱਥੇ ਖਿਸਕਣਾ ਪਿਆ। ਫਿਲਹਾਲ ਪੰਜਾਬ ਸਰਕਾਰ ਨੇ ਕੋਰਟ ਵਿੱਚ ਆਪਣਾ ਜਵਾਬ ਦਾਖਲ ਕਰਨਾ ਤੇ ਇਸ ਤੋਂ ਬਾਅਦ ਇਸ ਮਾਮਲੇ ਦੀ ਹੁਣ ਅਗਲੀ ਜਿਹੜੀ ਸੁਣਵਾਈ ਹੋਏਗੀ। ਲੇਕਿਨ ਹੈਰਾਨੀ ਦੀ ਗੱਲ ਹੈ ਕਿ ਲੋਕ ਕਿੰਨੇ ਮਜਬੂਰ ਹੋ ਗਏ ਨੇ ਕਿ ਪਿੰਡਾਂ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਔਰ ਇਲਾਕੇ ਦੇ SHO, DSP, SSP level ਦੇ ਅਧਿਕਾਰੀ ਵੀ ਚੁੱਪ ਕਰਕੇ ਬੈਠੇ ਨੇ, ਉਹਨਾਂ ਕੋਲ ਵੀ ਜਿਹੜਾ ਵਾ ਨਸ਼ਾ ਜਿਹੜਾ ਕੰਟਰੋਲ ਨਹੀਂ ਹੋ ਰਿਹਾ ਔਰ ਇਲਾਕੇ ਦੇ MLA ਵੀ ਓਨੇ ਬਰਾਬਰ ਦੋਸ਼ੀ ਨੇ ਜਿਨ੍ਹਾਂ ਹਲਕਿਆਂ ਦੇ ਵਿੱਚ ਨਸ਼ਾ ਸ਼ਰੇਆਮ ਵਿਕਦਾ। ਜੀ।
ਭੁੱਲਰ ਸਾਹਿਬ, ਪਰ ਲੋਕ ਵੀ ਕੀ ਕਰਨ? ਲੋਕ ਜਦੋਂ ਥਾਣੇ 'ਚ ਜਾਂਦੇ ਨੇ ਪੁਲਿਸ ਗੱਲ ਨਹੀਂ ਸੁਣਦੀ, ਜਦੋਂ ਲੋਕਾਂ ਨੇ ਕਮੇਟੀਆਂ ਬਣਾਈਆਂ ਫਿਰ ਨਹੀਂ ਪੁਲਿਸ ਸੁਣਦੀ, ਜਦੋਂ ਲੋਕਾਂ ਨੇ ਇੱਦਾਂ ਦਾ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਵੀ ਚਲੋ ਕਿਸੇ ਨੂੰ ਸ਼ਰਮ ਤੇ ਆਏਗੀ ਵੀ ਜੇ ਅਸੀਂ ਲਿਖ ਦੇਵਾਂਗੇ, ਪਰ ਪੁਲਿਸ ਦਾ ਜਿਹੜਾ ਕਾਰਨਾਮਾ, ਜੇ ਪੁਲਿਸ ਉਹਦੇ ਘਰ ਹੀ ਰੇਡ ਮਾਰਦੀ ਜਿਹੜਾ ਨਸ਼ਾ ਵੇਚਦਾ, ਉਹਦੀ ਬਜਾਏ ਉਹਨੇ ਇਹ ਕੰਮ ਕਰ ਦਿੱਤਾ ਕਿ ਲਿਖਿਆ ਹੈ ਹੀ ਮਿਟਾਉਣ ਦੀ ਕੋਸ਼ਿਸ਼ ਕੀਤੀ। ਕਿ ਜਿਹੜੇ DGP Punjab ਜਾਂ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਨੇ ਜਾਂ ਬੋਰਡ ਲੱਗੇ ਨੇ ਅੰਮ੍ਰਿਤਸਰ ਤੋਂ ਲੈ ਕੇ ਡੇਰਾਬੱਸੀ ਤੱਕ ਵੀ ਕੋਈ ਵੀ ਨਸ਼ਾ ਵੇਚਦਾ ਉਹਦੀ ਜਾਣਕਾਰੀ ਸਾਨੂੰ ਦਿਓ। ਜੇ ਇਹ ਆਪਣੇ DGP ਆਪਣੇ ਮੁੱਖ ਮੰਤਰੀ ਦੇ ਹੁਕਮ ਨਹੀਂ ਮੰਨਦੀ ਪੁਲਿਸ, ਫਿਰ ਜੀ ਕੌਣ ਹੈ ਰਾਖਾ, ਕੌਣ ਹੈ ਪੰਜਾਬ ਦਾ?
ਦੇਖੋ, ਹੇਠਲੇ ਲੈਵਲ 'ਤੇ ਤਾਂ ਪੁਲਿਸ ਨਾਲ ਜਿਹੜੀ ਮਿਲੀ ਹੋਈ ਹੈ, ਜਿਸ ਕਰਕੇ ਇੱਥੇ ਤੇ ਇੱਕ ਵਾਰ ਦੁਬਾਰਾ ਪੂਰੀ ਪੁਲਿਸ ਦਾ ਹੀ ਆਪਰੇਸ਼ਨ ਕਰਨਾ ਪਊਗਾ। ਇੱਕ ਵੱਡਿਆਂ ਹੀ ਜਿਹੜੇ ਪੁਲਿਸ ਅਫਸਰ ਬਦਲਣੇ ਪੈਣਗੇ, ਜਿਹੜੇ SSP ਇੱਕ ਜ਼ਿਲ੍ਹੇ ਤੋਂ ਲੈ ਕੇ ਦੂਜੇ ਜ਼ਿਲ੍ਹੇ ਚਲਾਏ ਜਾਂਦੇ ਨੇ ਉਹਨਾਂ ਨੂੰ ਇੱਥੋਂ ਬਦਲ ਦੇਣਾ ਚਾਹੀਦਾ ਇੱਕਦਮ। ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ SHO, ਜਿੰਨੇ ਵੀ DSP, ਉਹ ਅਗਰ SSP ਇੱਕ ਵੱਡਿਓਂ ਬਦਲੇ ਜਾਣ ਤਾਂ ਲਾਜ਼ਮੀ ਤੌਰ 'ਤੇ ਇਹ ਜਿਹੜਾ ਮਸਲਾ ਵਾ ਹੱਲ ਹੋ ਸਕਦਾ ਹੈਗਾ, ਕਿਉਂਕਿ ਇੱਕ ਜ਼ਿਲ੍ਹੇ ਤੋਂ SSP ਨੂੰ ਹਟਾ ਕੇ ਦੂਜੇ ਜ਼ਿਲ੍ਹੇ 'ਚ ਲਾਇਆ ਜਾਂਦਾ, ਫਿਰ ਤੀਜੇ ਜ਼ਿਲ੍ਹੇ 'ਚ ਲਾਇਆ SHO ਹੀ ਹੈ।
ਇਹ ਕਿਉਂਕਿ ਹੇਠ ਲੈਵਲ 'ਤੇ ਖੁਦ ਮੁੱਖ ਮੰਤਰੀ bhagwant mann ਸਾਹਿਬ ਨੇ ਮੰਨਿਆ ਸੀ ਔਰ ਪਬਲਿਕਲੀ ਕਿਹਾ ਸੀ ਕਿ ਪੁਲਿਸ ਨਾਲ ਮਿਲੀ ਹੋਈ ਹੈ। ਇਸ ਕਰਕੇ ਇਹ ਜਿਹੜਾ ਮਸਲਾ ਬਹੁਤ ਹੀ ਗੰਭੀਰ ਹੈਗਾ। ਲੋਕ ਇਕੱਠੇ ਹੁੰਦੇ ਨੇ, ਪਰ ਲੋਕਾਂ ਨੂੰ ਬਾਅਦ 'ਚ ਨਸ਼ੇ ਤਸਕਰਾਂ ਤੋਂ ਡਰ ਹੁੰਦਾ ਕਿ ਉਹ ਕਿਉਂਕਿ ਪੁਲਿਸ ਵਾਲੇ ਬਾਅਦ 'ਚ ਨਸ਼ਾ ਤਸਕਰਾਂ ਨੂੰ ਦੱਸ ਦਿੰਦੇ ਹੈਗੇ ਨੇ। ਪਿੱਛੇ ਜਿਹੇ ਬਠਿੰਡੇ ਦੇ ਵਿੱਚ ਹੀ ਇੱਕ ਸੂਬੇਦਾਰ ਸੀ ਜਿਹਨੇ ਨਸ਼ਾ ਰੋਕਣ ਦੀ ਕੋਸ਼ਿਸ਼ ਕੀਤੀ, ਉਹਦੀਆਂ ਘਰ ਆ ਕੇ ਲੱਤਾਂ ਤੋੜ ਦਿੱਤੀਆਂ ਗਈਆਂ ਸੀ, ਫਿਰ ਕੋਈ ਕਾਰਵਾਈ ਨਹੀਂ ਹੋਈ। ਇਸ ਕਰਕੇ ਲੋਕ ਡਰਦੇ, ਲੇਕਿਨ ਲੋਕ ਫਿਰ ਅੱਕੇ ਫਿਰ ਇੱਦਾਂ ਉਹਨਾਂ ਨੇ ਹੱਲ ਲੱਭ ਲਿਆ ਗਿਆ। ਇਹ ਤਾਂ ਇਲਾਕੇ ਦੇ SHO, ਇਲਾਕੇ ਦੇ ਸਰਪੰਚ ਦੀ, ਇਲਾਕੇ ਦੇ MLA ਦੀ, ਇਲਾਕੇ ਦੇ SSP ਦੀ, ਸਾਰਿਆਂ ਦੀ ਜ਼ਿੰਮੇਵਾਰੀ ਹੈ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈਗਾ ਕਿ ਤੁਰੰਤ ਕਾਰਵਾਈ ਕੀਤੀ ਜਾਵੇ। ਹੁਣ ਬੀਤੇ ਦਿਨ ਹੀ ਹਿਮਾਚਲ ਸਰਕਾਰ ਨੇ ਇੱਕ ਵੱਡਾ ਕਦਮ ਚੁੱਕਿਆ ਕਿ ਇੱਕ 10,000 ਰੁਪਏ ਤੋਂ ਲੈ ਕੇ 10 ਲੱਖ ਤੱਕ ਰੁਪਈਏ ਇਨਾਮ ਰੱਖ ਦਿੱਤਾ ਕਿ ਜਿਹੜਾ ਨਸ਼ੇ ਤਸਕਰਾਂ ਨੂੰ ਜਿਹੜਾ ਵਾ ਉਹ ਫੜਾਊਗਾ ਅਤੇ ਇਨਾਮ ਲੈ ਕੇ ਜਾਵੇ। ਪੰਜਾਬ ਸਰਕਾਰ ਨੂੰ ਇਹੋ ਜਿਹੇ ਜਿਹੜੇ ਉਪਰਾਲੇ ਕਰਨੇ ਚਾਹੀਦੇ ਨੇ ਔਰ ਜਿਹੜੇ ਜਿੱਥੇ ਸ਼ਰੇਆਮ ਇਹ ਨਸ਼ਾ ਵਿਕਦਾ ਉਸ ਇਲਾਕੇ ਦੇ ਤੇ SHO ਨੂੰ ਤੁਰੰਤ ਬਦਲ ਦੇਣਾ ਚਾਹੀਦਾ ਸੀ, ਉਹਨੂੰ ਬਦਲਿਆ ਨਹੀਂ ਗਿਆ ਹੈਗਾ। ਉਹ ਤੇ ਇਲਾਕੇ ਦੇ DSP ਨੂੰ ਬਦਲ ਦੇਣਾ ਚਾਹੀਦਾ ਸੀ। ਜੇ ਪਿੰਡਾਂ ਦੇ ਵਿੱਚ ਲੋਕ ਮਜਬੂਰ ਹੋ ਗਏ ਨੇ ਕਿ ਇੱਧਰ ਨਸ਼ਾ ਵਿਕਦਾ ਵਾ, ਪਿੰਡਾਂ ਦੇ ਵਿੱਚ ਲਿਖ ਰਹੇ ਨੇ, ਤੇ ਇਹਦਾ ਮਤਲਬ ਇਲਾਕੇ ਦੇ SHO DSP ਨੂੰ ਉੱਥੇ ਕੰਮ ਕਰਨ ਦਾ ਕੋਈ ਹੱਕ ਨਹੀਂ ਹੈਗਾ। ਤੁਰੰਤ ਉਹਨਾਂ ਨੂੰ ਬਦਲ ਦੇਣਾ ਚਾਹੀਦਾ ਹੈਗਾ। ਉੱਥੇ ਨਵੇਂ SHO ਲਾ ਦੇਣੇ ਚਾਹੀਦੇ, ਨਵੇਂ DSP ਲਾ ਦੇਣੇ ਚਾਹੀਦੇ ਨੇ। ਪਰ ਕਿਉਂਕਿ SHO DSP ਅੱਜ ਕੱਲ੍ਹ MLA ਲਵਾਉਂਦੇ ਨੇ ਅਤੇ MLA ਦੀ ਇੱਛਾ ਹੋਊਗੀ ਕਿ SHO ਲੱਗਾ ਰਹੇ, ਇਸ ਕਰਕੇ ਉਹ MLA ਦੀ ਵੀ ਉਸ ਜਿੱਥੇ ਜਿੱਥੇ ਨਸ਼ੇ ਵਿਕਦੇ ਨੇ ਜਾਂ ਜਿੱਥੇ ਜਿੱਥੇ ਲੋਕ ਬੜੀ ਵੱਡੀ ਸਮੱਸਿਆ ਦਾ ਸਾਹਮਣਾ ਕਰਨੇ ਪੈ ਰਹੇ ਨੇ ਕਿ ਇੱਥੇ ਨਸ਼ਾ ਵਿਕਦਾ, ਉਹਦੇ MLA ਨੂੰ ਵੀ ਚਾਹੀਦਾ ਹੈਗਾ ਕਿ ਆਪਣੇ ਹਲਕਾ ਸਾਫ਼ ਰੱਖੇ। ਪਰ ਕੋਈ ਵੀ MLA ਨਾ ਕੋਈ SHO ਆਪਣੇ ਹਲਕਾ ਸਾਫ਼ ਰੱਖ ਰਿਹਾ, ਨਾ ਕੋਈ MLA ਰੱਖ ਰਿਹਾ, ਬਸ ਸਾਰੇ ਜਿਹੜੇ ਨੇ ਹੋਰ ਕੰਮਾਂ ਦੇ ਵਿੱਚ ਬਿਜੀ ਹੈਗੇ ਨੇ। ਹੁਣ ਹਾਈ ਕੋਰਟ ਨੇ ਜਿਹੜਾ ਵਾ ਨੋਟਿਸ ਲਿਆ ਹੈਗਾ, ਖੁਦ ਨੋਟਿਸ ਲਿਆ ਵਾ। ਹੁਣ ਦੇਖਦੇ ਕਿ ਸਰਕਾਰ ਜਿਹੜੀ ਆ ਇਸ ਰਿਪੋਰਟ ਦੇ ਵਿੱਚ ਕੀ ਕੁਝ ਦੱਸਦੀ ਹੈਗੀ ਹੈ ਕਿ ਉਸ ਬਠਿੰਡੇ ਦੇ ਜਿਹੜਾ ਪਿੰਡ ਮੌੜ ਕਲਾਂ, ਉਹ ਉਸ ਪਿੰਡ ਦੇ ਵਿੱਚ ਕਿੰਨਾ ਨਸ਼ਾ ਵਿਕ ਰਿਹਾ, ਕਿੰਨੇ ਲੋਕ ਪੁਲਿਸ ਨੇ ਹੁਣ ਤੱਕ ਗ੍ਰਿਫਤਾਰ ਕੀਤੇ ਹੈਗੇ ਨੇ, ਕਿੰਨੀਆਂ ਉਸ ਪਿੰਡ ਵਿੱਚ ਮੌਤਾਂ ਗਈਆਂ। ਇਹ ਤੇ ਇਲਾਕੇ ਦੇ SHO ਤੋਂ ਲੈ ਕੇ SSP ਨੂੰ ਵੀ ਉਹਦੀ ਵੀ ਜਵਾਬ ਤਲਬੀ ਹੋਣੀ ਚਾਹੀਦੀ ਹੈ, MLA ਦੀ ਵੀ ਹੋਣੀ ਚਾਹੀਦੀ ਹੈ। ਲੇਕਿਨ ਫਿਲਹਾਲ ਜਿਹੜਾ ਕੋਰਟ ਦਾ ਜਿਹੜਾ ਸਵਾਲ ਆ, ਕੋਰਟ ਦੇਖਦੇ ਹਾਂ ਕਿ ਕੋਰਟ ਦੇ ਜਿਹੜਾ ਨੋਟਿਸ ਹੋਇਆ ਪੰਜਾਬ ਸਰਕਾਰ ਨੂੰ, ਸਰਕਾਰ ਕੀ ਜਵਾਬ ਦਿੰਦੀ ਹੈ।
ਹਿਮਾਚਲ ਦੀ ਸਰਕਾਰ ਨੇ ਤੇ ਘੋਸ਼ਣਾ ਕਰਤੀ ਅਸੀਂ ਇਨਾਮ ਦੇਵਾਂਗੇ, ਪਰ ਭੁੱਲਰ ਸਾਹਿਬ, ਜਿਹੜੇ ਪੰਜਾਬ ਦੇ ਲੋਕ ਨੇ ਉਹ ਤਾਂ ਚਾਹੁੰਦੇ ਨਹੀਂ ਸਾਨੂੰ ਇਨਾਮ ਮਿਲੇ, ਉਹ ਤੇ ਸੇਵਾ ਕਰਨ ਨੂੰ ਵੀ ਤਿਆਰ ਹੈ ਕਿ ਅਸੀਂ ਤੇ ਪਤਾ ਦੱਸਦੇ ਹਾਂ, ਇਹਨਾਂ ਦੇ ਘਰ ਚਲੇ ਜਾਓ ਤੇ ਨਸ਼ਾ ਮਿਲ ਜੂਗਾ, ਰੇਡ ਮਾਰੋ ਨਸ਼ਾ ਤੁਹਾਨੂੰ 100% ਮਿਲੇਗਾ। ਪਰ ਜਿਹੜੀ ਸਰਕਾਰ ਹੈ, ਇਨਾਮ ਦੀ ਵੀ ਲੋੜ ਨਹੀਂ ਲੋਕਾਂ ਨੂੰ, ਪਰ ਸਰਕਾਰ ਜਦੋਂ ਲੋਕ ਹੀ ਚਾਹੁੰਦੇ ਨੇ ਵੀ ਨਸ਼ਾ ਹੋਣਾ ਨਹੀਂ ਚਾਹੀਦਾ ਪੰਜਾਬ ਤੋਂ, ਸਾਡੀ ਜਿਹੜੀ ਜਵਾਨੀ ਹੈ ਨਸ਼ੇ ਨੂੰ ਖਾ ਰਹੀ ਹੈ, ਉਹ ਜਿਹੜਾ ਨਸ਼ਾ ਪੰਜਾਬ ਦੇ ਵਿੱਚੋਂ ਸਰਕਾਰ ਉਹਦਾ ਹੱਲ ਕਿਵੇਂ ਕੱਢੇ, ਹੋਣਾ ਕੀ ਚਾਹੀਦਾ ਹੁਣ ਸਰ, ਲੋਕ ਵੀ ਕੀ ਕਰਨ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੁਲਿਸ ਵੱਡੇ ਪੱਧਰ 'ਤੇ ਜਿਹੜੀ ਆ ਮਿਲੀ ਹੋਈ ਆ, ਸਿਆਸੀ ਲੀਡਰ ਕੰਮ ਨਹੀਂ ਕਰ ਰਹੇ ਹੈਗੇ, ਇਸ ਕਰਕੇ ਨਸ਼ੇ ਦੇ ਤਸਕਰਾਂ ਦੇ ਹੌਸਲੇ ਜਿਹੜੇ ਬੁਲੰਦ ਹੋਏ ਨੇ। ਲੋਕ ਤੇ ਲੋਕਾਂ ਨੂੰ ਨਾਮ ਨਹੀਂ ਚਾਹੀਦਾ, ਲੋਕਾਂ ਨੂੰ ਤੇ ਆਪਣੇ ਨਿਆਣਿਆਂ ਦੀਆਂ ਜ਼ਿੰਦਗੀਆਂ ਚਾਹੀਦੀਆਂ ਨੇ। ਲੋਕਾਂ ਬਹੁਤ ਸਾਰੇ ਪੰਜਾਬ ਦੇ ਵਿੱਚ ਲਗਾਤਾਰ ਜਿਹੜੀਆਂ ਮੌਤਾਂ ਹੋ ਰਹੀਆਂ ਨੇ, ਉਹਨੂੰ ਲੈ ਕੇ ਕੋਈ ਚਿੰਤਾ ਜਿਹੜੀ ਆ ਉਹ ਵਿਅਕਤ ਕੀਤੀ ਹੀ ਨਾ ਜਾ ਰਹੀ। ਇਹ ਜਿਹੜਾ ਨੋਟਿਸ ਇਹ ਤੇ ਇਲਾਕੇ ਦੀ SSP ਨੂੰ ਲੈਣਾ ਚਾਹੀਦਾ ਸੀ, ਇਲਾਕੇ ਦੇ MLA ਨੂੰ ਲੈਣਾ ਚਾਹੀਦਾ, ਖੁਦ ਮੁੱਖ ਮੰਤਰੀ ਪੰਜਾਬ ਨੂੰ ਲੈਣਾ ਚਾਹੀਦਾ ਨੋਟਿਸ। ਹਾਈ ਕੋਰਟ ਤੱਕ ਗੱਲ ਨਹੀਂ ਪੁੱਜਣੀ ਚਾਹੀਦੀ ਸੀ, ਤੁਰੰਤ ਹੀ ਉਹ ਇਲਾਕੇ ਦੇ ਸਾਰੇ ਅਫਸਰ ਬਦਲ ਦੇਣੇ ਚਾਹੀਦੇ ਸੀ। ਉਸ ਪਿੰਡ ਦੇ ਸਰਪੰਚ ਨੂੰ ਪੁੱਛਣਾ ਚਾਹੀਦਾ ਸੀ, BDPO ਨੂੰ ਪੁੱਛਣਾ ਚਾਹੀਦਾ, ਤਹਿਸੀਲਦਾਰ ਨੂੰ, SHO ਨੂੰ ਪੁੱਛਣਾ ਚਾਹੀਦਾ ਸੀ। ਉਹ ਇਲਾਕੇ ਦਾ SHO DSP ਨੂੰ ਤੁਰੰਤ ਹਟਾ ਦਿੰਦੇ ਫਿਰ ਤੇ ਉੱਥੇ ਸ਼ਰੇਆਮ ਨਸ਼ਾ ਵਿਕ ਰਿਹਾ ਪਿੰਡ, ਇਹ ਉਸ ਤੋਂ ਵੱਡਾ ਕੀ ਸਬੂਤ ਚਾਹੀਦਾ? ਜਦ ਪਿੰਡ ਦੇ ਵਿੱਚ ਲਿਖਿਆ ਕਿ ਨਸ਼ਾ ਇੱਧਰ ਵਿਕਦਾ, ਤੁਸੀਂ ਸਰਪੰਚ ਨੂੰ ਬੁਲਾ ਕੇ ਪੁੱਛ ਸਕਦੇ ਸੀ। ਲੇਕਿਨ ਗੱਲ ਹੋਈ ਹੈ ਨਾ, ਜੇ ਪੁਲਿਸ ਨੇ SHO ਨੇ ਕਾਰਵਾਈ ਕਰਨੀ ਹੁੰਦੀ ਜਾਂ ਇਲਾਕੇ ਦੇ SSP ਨੇ ਕਾਰਵਾਈ ਕਰਨੀ ਜਾਂ MLA ਹੀ SSP ਨੂੰ ਕਹਿ ਸਕਦੇ ਸੀ, MLA ਹੀ SHO ਨੂੰ ਬੁਲਾ ਕੇ ਕਹਿ ਸਕਦੇ ਕਿ ਆਹ ਦੇਖੋ ਕੀ ਕੁਝ ਲੋਕੀ ਕਹਿ ਰਹੇ ਨੇ। ਪਰ ਇਹਦਾ ਮਤਲਬ ਕਿ ਸ਼ਮੂਲੀਅਤ ਹੈ, ਮਿਲੀ ਭੁਗਤ ਆ, ਕੋਈ ਕਾਰਵਾਈ ਕਰਨਾ ਹੀ ਨਹੀਂ ਚਾਹੁੰਦਾ। ਇਸ ਕਰਕੇ ਪੰਜਾਬ ਸਰਕਾਰ ਵੀ ਨਸ਼ਿਆਂ ਦੇ ਮਸਲੇ 'ਚ ਕੋਸ਼ਿਸ਼ ਕਰ ਰਹੀ ਹੈ। ਬੋਰਡ ਤੇ ਬਥੇਰੇ ਲੱਗੇ ਨੇ, ਪੂਰੇ ਪੰਜਾਬ ਛੱਡੋ ਪੂਰੇ ਹਿੰਦੁਸਤਾਨ 'ਚ ਲੱਗੇ ਹੋਏ ਨੇ ਅਖਬਾਰਾਂ ਦੇ ਜ਼ਰੀਏ। ਪਰ ਇਹ ਕਿ ਸਰਕਾਰ ਦੀ ਜਿਹੜੀ ਯੁੱਧ ਵੀ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਉਹ ਕਿੰਨਾ ਕਾਰਗਰ ਸਾਬਤ ਹੋ ਰਿਹਾ, ਉਹ ਹੇਠਲੇ ਪੱਧਰ 'ਤੇ ਪਤਾ ਲੱਗਦਾ ਜਦੋਂ ਸ਼ਰੇਆਮ ਜਿਹੜੇ ਪਿੰਡਾਂ ਦੇ ਵਿੱਚ ਨੋਟਿਸ ਲਿਖ ਲਿਖੇ ਹੋਏ ਲੋਕਾਂ ਨੇ ਕਿ ਇੱਥੇ ਚਿੱਟਾ ਖੁੱਲ੍ਹੇਆਮ ਵਿਕਦਾ ਹੈਗਾ। ਇਹ ਤੇ ਸਰਕਾਰ ਜਾਂ ਪੁਲਿਸ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਤੇ ਤਾਂ ਸ਼ਰੇਆਮ ਇੱਕ ਥੱਪੜ ਆ ਕਿ ਦੇਖੋ ਤੁਸੀਂ ਇੱਕ ਪਾਸੇ ਆਹ ਕਹਿ ਰਹੇ ਕਿ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਤੇ ਦੂਜੇ ਪਾਸੇ ਦੇਖੋ ਹਾਲੇ ਵੀ ਸ਼ਰੇਆਮ ਪਿੰਡਾਂ ਦੇ ਵਿੱਚ ਜਿਹੜਾ ਵਾ ਉਹ ਚਿੱਟਾ ਵਿਕ ਰਿਹਾ ਹੈਗਾ।
ਜੀ, ਜਾਣਕਾਰੀ ਦੇਣ ਲਈ ਸ਼ੁਕਰੀਆ।
ਧੰਨਵਾਦ।